ਸਤਿ ਸ੍ਰੀ ਅਕਾਲ ਦੋਸਤੋ, ਰਾਤ ਨਾ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਆਂਡੇ ਚੋਰੀ ਹੋ ਗਏ ਹਨਾ, ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ, ਬਈ ਗੱਡੀ ਭਜਾ ਕੇ ਲੈ ਗਏ, ਕਾਫੀ ਉਹ ਵੀਡੀਓ ਵਾਇਰਲ ਹੋਈ ਹੈ ਤੇ ਕੀ ਗੱਲਬਾਤ ਹੈ।
ਸਰਕਾਰ ਤਿੰਨ ਤੇ ਛੇ ਛੇ ਕਰਦੇ ਫਿਰ ਯਾਰ। ਹੋਰ ਆਹ ਤਾਂ ਫੜਾ ਦੇ।
ਆਪਾਂ ਖੜੇ ਆ ਭਲਾਈਆਂ ਨੇ ਬਰਾੜ ਪੋਲਟਰੀ ਫਾਰਮ ਤੇ, ਤੇ ਆ ਆ ਸੀਗਾ ਰਾਤ ਕਰਿੰਦਾ ਬਈ।
ਆ ਟਿਕ ਜਾਣੀ ਪੈਰਾਂ ਚ ਪੈਰਾਂ ਟਿਕ ਜਾਣੀ। ਸਰਕਾਰ ਤਿੰਨ ਤੇ
ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ ਵਧੀਆ।
ਛੇ ਛੇ ਕਰਦੇ ਫਿਰ ਯਾਰ।
ਬਾਈ ਨਾਮ ਤੇ ਪਿੰਡ ਦੱਸ ਦਿਓ ਜੀ।
ਹੋਰ
ਪਿੰਡ ਸਾਹਿਬ ਚੰਦ ਦਾ ਨਾਮ ਕੁਲਦੀਪ ਸਿੰਘ।
ਰਾਤ ਬਈ ਉਹ ਕੀ ਘਟਨਾ ਹੋਈ ਸੀਗੀ, ਕੀ ਚੱਕਰ ਬਣ ਗਿਆ ਸੀ?
ਆਹ ਤਾਂ ਫੜਾ ਦੇ।
ਰਾਤ ਬਈ ਅਸੀਂ ਨਾ ਇੱਥੋਂ ਆਂਡੇ ਲੈ ਕੇ ਗਏ ਸੀਗੇ ਛੇ ਟਰੇਆਂ,
ਆ ਟਿਕ ਜਾਣੀ ਪੈਰਾਂ ਚ ਪੈਰਾਂ ਟਿਕ ਜਾਣੀ।
ਹਾਂਜੀ,
ਤੇ ਆਪਣੇ ਸਕੈਨਰ ਤੇ ਪਹਿਲੇ ਸਕੈਨਰ ਤੇ ਪੇਮੈਂਟ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ,
ਛੇ ਕਰਾ ਲਈਏ, ਪੰਜ ਕਰਾਉਣੀ ਆ। ਸਾਢੇ ਤਿੰਨ ਸੌ ਦੀ
ਠੀਕ ਹੈ,
ਚਲੋ ਜੀ। ਅਸੀਂ ਮੁੜ ਕੇ ਉਹ ਮਤਲਬ ਅਸੀਂ ਤੁਰ ਗਏ ਜਾ ਵੜੇ, ਤੇ ਉਹ ਤੋਂ ਬਾਅਦ ਅੱਧੇ ਘੰਟੇ ਬਾਅਦ ਪੱਚੀ ਮਿੰਟਾਂ ਬਾਅਦ ਉਹ ਪੇਮੈਂਟ ਇੱਕੀ ਸੌ ਰੁਪਇਆ ਸਾਡੇ ਕੋਲੇ ਵਾਪਸੀ ਆ ਗਈ।
ਛੇ ਕਰਾ ਲਾ, ਵਧੀਆ ਪੀਲੇ ਨਾ ਪਾਉਂਦੀ ਜਮਾ।
ਜਦੋਂ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ ਉਦੋਂ ਅਸੀਂ ਮੁੜ ਆਏ।
ਠੀਕ ਹੈ।
ਅਸੀਂ ਆਖਿਆ ਵੀ ਪੇਮੈਂਟ ਉਹਨਾਂ ਹੀ ਦੇ ਕੇ ਆਈਏ ਇੱਕੀ ਸੌ ਰੁਪਇਆ।
ਖੋਲੀ ਬਾਰੀ।
ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ।
ਛੇ ਕਰੋ। ਹਾਂ, ਇਹ ਤਿੰਨ ਹੋਰ ਕਰ ਦੋ, ਬਾਰੀ ਖੋਲ।
ਤੇ ਬਾਅਦ ਚ ਅਸੀਂ ਬੋਰਡ ਤੋਂ ਨੰਬਰ ਪੜ੍ਹਿਆ, ਨੰਬਰ ਪੜ੍ਹ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਜੀ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਦੇਖ ਕੇ ਆਏ ਆ।
ਤਿੰਨ ਹੋਰ, ਤਿੰਨ ਹੋਰ ਰੱਖ ਲਓ।
ਅਸੀਂ ਆਖਿਆ ਨਹੀਂ ਜੀ, ਅਸੀਂ ਵੀਡੀਓ ਦੇਖ ਕੇ ਨਹੀਂ ਆਏ, ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲੇ ਪੈਸੇ ਵਾਪਸ ਆ ਗਏ ਨਾ, ਅਸੀਂ ਤਾਂ ਆਏ।
ਪਿੱਛੋਂ ਬਾਈ ਕਿੱਥੋਂ ਆਏ ਸੀ? ਕਾਹਲੀ 'ਚ ਸੀਗੇ ਤੁਸੀਂ?
ਅੱਠ
ਨਹੀਂ ਆਪਾਂ
ਪਿੰਡ
ਕਰਾਉਣੀ ਹੈ, ਅੱਠ ਨਹੀਂ
ਬੰਦਾ ਨਾ
ਪਿੰਡ
ਰਹਿਣ ਦੇ ਤੂੰ, ਛੇ
ਪੁੱਛਦਾ ਹੁੰਦਾ ਜਦੋਂ ਸਕੈਨ
ਹਾਂਜੀ ਹਾਂਜੀ ਹਾਂਜੀ
ਬਹੁਤ ਹੈ।
ਕਰਕੇ ਵੀ ਪੈਸੇ ਆ ਗਏ ਕਿ ਨਹੀਂ।
ਇੰਨੀਆਂ ਕੀ ਕਰਨੀ, ਛੇ ਬਹੁਤ ਆ, ਅੱਠ ਰਹਿਣ ਦੇ, ਅੱਠ
ਹਾਂਜੀ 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 ਪਿੰਡੋਂ ਹੀ ਆਏ ਸੀਗੇ।
ਠੀਕ ਹੈ। ਕਿਹੜੇ ਇਧਰੋਂ ਸਾਹਿਬ ਜਾਂਦੇ ਜੀ?
ਫੇਰ ਲੈ ਜਾਂਗੇ ਆਪਾਂ।
ਹਾਂਜੀ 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 ਬਠਿੰਡੇ ਹੀ।
ਤੇ ਜਾਣਾ ਕਿੱਥੇ ਸੀਗਾ ਜੀ? ਬਠਿੰਡੇ। ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ, ਹੋ ਗਈ ਸੀ?
ਬਾਈ ਨਾਲ ਰਾਤ ਗੱਲ ਹੋਈ ਸੀ, ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀਡੀਓ ਵੇਖ ਕੇ ਆਏ, ਅਸੀਂ ਆਪਾਂ ਸੁਬਾਹ ਗੱਲ ਕਰਾਂਗੇ ਕਹਿੰਦਾ।
ਠੀਕ ਹੈ।
ਤੇ ਫਿਰ ਅਸੀਂ ਆਖਿਆ ਵੀ ਆਪਣੇ ਭਲਾਈਆਂ ਨੇ ਸਰਪੰਚ ਸਾਹਿਬ ਕੋਈ ਗੱਲ ਨਹੀਂ, ਮੈਂ ਵੀਡੀਓ ਬਣਾ ਬਣਾ ਦੂੰ। ਤੇ ਅਸੀਂ ਉਹਨਾਂ ਨੂੰ ਫੋਨ ਲਾਇਆ, ਉਹ ਸੁੱਤੇ ਪਏ ਸੀ, ਘਰਦਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਵੀ ਸੁੱਤੇ ਪਏ।
ਕਾਫੀ ਹਨੇਰਾ ਹੋ ਗਿਆ ਸੀ।
ਹਾਂਜੀ ਹਾਂਜੀ ਕਾਫੀ ਹਨੇਰਾ ਹੋ ਗਿਆ ਸੀ। ਤੇ ਵੀ ਉਹ ਕਹਿੰਦੇ ਸੁਬਾਹ ਆ ਜਾਓ।
ਸਕੈਨਰ ਤੇ ਕਰਾ ਦੇ।
ਫਿਰ ਅਸੀਂ ਸੁਬਾਹ ਆ ਕੇ ਤੇ ਬਾਈ ਕੋਲੇ ਵੀ ਗਏ, ਫੋਨ ਕਰਾਇਆ, ਬਾਅਦ ਚੋਂ ਬਾਈ ਇੱਥੇ ਘਰੇ ਵੀ ਆਏ, ਸਾਰਾ ਕੁਛ ਕਰਕੇ ਬਾਅਦ ਚੋਂ।
ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜ਼ੀ 'ਚ ਗਲਤੀ ਤਾਂ ਹੈਗੀ ਆ ਨਾ। ਇਸ ਤਰ੍ਹਾਂ ਬਾਈ ਦੇ ਪਹਿਲਾਂ ਵੀ ਮੁਰਗੇ ਚੱਕੇ ਆ, ਕੋਈ ਲੋਕ ਕਹਿੰਦੇ ਕਿ ਮੈਂ
ਬਾਕੀ ਇਹ ਸਾਡੇ ਨਾਲ ਵੀ ਹੋਈ ਹੈ ਜੀ, ਆਪਣੇ ਕੋਲ ਵੀ ਬਲੈਲਰ ਦਾ ਫਾਰਮ ਫਾਰਮ ਹੈ ਲਹਿਰੇ ਵੇਗੇ, ਸਾਡੇ ਨਾਲ ਚਾਰ ਪੰਜ ਵਾਰੀ ਹੋਈ ਹੈ ਜੀ।
ਠੀਕ ਹੈ,
ਆਂਡਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦਿੰਦੇ ਭੱਜ ਜਾਂਦੇ।
ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਆ ਨਾ, ਸਾਰਾ ਦੇਖਣ 'ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ, ਉਹ ਲੁੱਟ ਮਾਰ ਕਰਦਾ ਉਹ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਬਈ ਬਾਈ ਨਾਲ ਰਾਜੀਨਾਮਾ, ਸਾਰੀ ਗੱਲਬਾਤ ਕਲੀਅਰ ਹੋ ਗਈ,
ਹਾਂਜੀ ਬਾਈ ਨਾਲ ਸਾਰੀ ਗੱਲਬਾਤ ਹੋ ਗਈ, ਆਪਣੇ ਇੱਕੋ ਹੀ ਪਿੰਡ ਦੇ ਬੰਦੇ ਜੀ, ਕਿਹੜਾ ਵੀ।
ਨੇੜ ਨੇੜ ਦੀ ਹੈ। ਤੇ ਬਾਕੀ ਹੁਣ ਪੈਸੇ ਦੇਤੇ ਇਹਨੂੰ ਬਾਈ ਨੂੰ?
ਹਾਂਜੀ ਹਾਂਜੀ ਹਾਂਜੀ
ਠੀਕ। ਲੈ ਬਈ ਦੋਸਤੋ, ਹੁਣ ਬਾਈਆਂ ਨੇ ਦੇਤੇ ਪੈਸੇ, ਸਾਰਾ ਹਨਾ ਗੱਲ ਨਿਬੜ ਗਈ। ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰੀ ਜਾਂਦੇ ਸੀ, ਕਈ ਵਾਰੀ ਜਲਦਬਾਜ਼ੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਬਿਰਤੀ ਲੱਗੀ ਹੁੰਦੀ ਆ ਹਨਾ ਕਿਤੇ ਬੰਦੇ ਦੇ, ਜਾਂ ਕਬੀਲਦਾਰੀ ਕੰਮਾਂ 'ਚ ਵੀ ਹੁੰਦਾ, ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ। ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪਦੀ ਸਿਆਣਪ ਦਿਖਾਈ ਹਨਾ। ਤੇ ਧੰਨਵਾਦ ਬਾਈ ਤੁਹਾਡਾ ਵੀ।
ਧੰਨਵਾਦ ਜੀ।
ਠੀਕ।
ਕੀ ਹਾਲ ਆ ਬਾਈ ਕਿਰਪਾਲ?
ਬਹੁਤ ਵਧੀਆ
ਬਾਈ ਜੀ, ਉਦੋਂ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਵੀ ਦੋ ਹਜ਼ਾਰ ਰੁਪਿਆ ਦੇ ਕੇ ਤੇ ਮੁਰਗਾ ਸੱਤਰ ਅੱਸੀ ਕਿਲੋ ਵੜਾ ਕੇ ਰੱਖ ਗਏ ਬੰਦਾ ਹਨਾ, ਤੇ ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਤੁਹਾਡਾ।
ਹੋਇਆ ਸੀ ਬਾਈ।
ਤੇ ਲੋਕ ਉਦੋਂ ਕਮੈਂਟ ਕਰਦੇ, ਕਹਿੰਦੇ ਯਾਰ ਤੂੰ ਆਪਦੀ ਪ੍ਰਮੋਸ਼ਨ ਕਰਨ ਮਾਰਾ, ਚਾਰ ਵੇਚਣ ਮਾਰਾ, ਜਾਂ ਕਿਵੇਂ ਵੀ ਕਰ ਲਾ ਹਨਾ, ਤੂੰ ਬਈ ਫੇਕ ਬਣਾਈ ਜਾਂਦਾ। ਤੇ ਰਾਤ ਜੇ ਕੈਮਰਾ ਨਾ ਹੁੰਦਾ ਤੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀਗਾ ਨਾ, ਵੀਡੀਓ ਬਣ ਜਾਣੀ ਸੀ।
ਹਾਂ ਬਈ, ਇਹਨਾਂ ਪਤਾ ਕੀ ਚੱਕਰ ਆ ਬਈ, ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਅਸੀਂ ਭਜਾ ਕੇ ਲੈ ਗਏ, ਉਦੋਂ ਵੀ ਕੈਮਰੇ ਸੀ ਸਾਡੇ, ਇਹ ਤੋਂ ਬਾਅਦ ਦੀ ਗੱਲ।
ਠੀਕ ਠੀਕ ਹੈ।
ਤੇ ਆ ਹੁਣ ਤਾਂ ਇਹ ਦੋ ਦਿਨ ਚਾਰ ਦਿਨ ਪਹਿਲਾਂ ਵੀ ਦੋ ਟਰੇਆਂ ਰਖਾ ਕੇ ਅਗਲੇ ਦਿਨ ਫੇਰ ਮਾਰਿਆ ਗਾਂਹ।
ਅਗਲਾ ਵੇਖ ਲੈਂਦਾ ਬੰਦਾ ਹਨਾ ਬਈ ਯਾਰ ਬੰਦਾ
ਬੰਦਾ ਵੇਖ ਲੈਂਦਾ ਮੁੱਕਰ ਬੰਦਾ ਯਾਰ ਵੀ ਇਹ ਕੀ ਕਰ ਦੂਗਾ ਆਪਣਾ।
ਬਾਲਾ ਤੇਜ਼ ਚੁਸਤ ਵੀ ਨਹੀਂ ਨਾ ਬੰਦਾ।
ਹਾਂ, ਤੇ ਚੁਸਤ ਵੀ ਨਹੀਂ ਬਾਹਲਾ ਯਾਰ ਬਈ ਆਪਣੇ ਕੋਲ ਬੰਦਾ। ਤੇ ਬਸ ਆਹੀ ਕਾਰਨ ਆ ਬਈ, ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ, ਇਹ ਤਾਂ ਘਟੀਆ
ਠੀਕ ਹੈ, ਠੀਕ ਹੈ। ਹੁਣ ਬਾਈ ਨਾਲ ਇਹਦੇ ਨਾਲ ਬਾਈ ਨਵੇੜਾ ਹੋ ਗਿਆ।
ਇਹਨਾਂ ਨੇੜਾ ਹੋ ਗਿਆ ਬਈ ਆਪ, ਜਦੋਂ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ, ਇਹ ਤੋਂ ਵੱਡੀ ਕੀ ਗੱਲ ਹੈ ਨਾ, ਚੱਲ ਕੇ ਆ ਗਿਆ ਜਦੋਂ
ਹਾਂ ਸਹੀ ਗੱਲ ਆ ਉਹ। ਠੀਕ ਹੈ। ਬਾਕੀ ਬਾਈ ਵੀ ਸਰਦਾ ਵਰਦਾ ਹੈਗਾ, ਕੋਈ ਉਹ ਜਾਂ ਨਹੀਂ, ਚੱਲ ਕੋਈ ਚਿੱਟੇ ਚੁੱਟੇ ਵਾਲਾ ਆਪਾਂ ਮੰਨੀਏ ਹਨਾ।
ਸਰਦਾ ਵਰਦਾ ਕੋਈ ਐਡੀ ਗੱਲ ਨਹੀਂ। ਹਾਂ ਹਾਂ ਹਾਂ
ਤੇ ਬਾਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ, ਪੁਲਿਸ ਨੂੰ ਇਤਲਾਹ ਦਿੱਤੀ ਹੋਵੇ?
ਬਾਈ, ਇੱਕ ਸੌ ਬਾਰਾਂ ਤੇ ਆਪਾਂ ਰਾਤ ਫੋਨ ਲਾਤਾ ਸੀਗਾ, ਉਹਨਾਂ ਨੇ ਇੱਥੇ
ਹਾਂਜੀ ਹਾਂਜੀ,
ਉਹਨਾਂ ਨੇ ਇੱਥੇ ਦਰਖਾਸਤ ਜਮ੍ਹਾਂ ਕਰਵਾਇਆ, ਅੱਜ ਹੀ ਲੈ
ਉਹ ਹੁਣ ਬਾਈ ਵਾਪਸ ਲਾਉਂਗੇ।
ਉਹ ਵਾਪਸ ਲੈ ਲਾਂਗੇ ਬਾਈ ਆਪਾਂ।
ਹਾਂ ਠੀਕ ਆ, ਹੁਣ ਸਾਰਾ ਰੌਲਾ ਨਿਬੜ ਗਿਆ ਤੁਹਾਡਾ ਨਾ।
ਹਾਂ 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 ਹਾਂ,
ਤੇ ਬਾਕੀ ਬਾਈ ਅਗਲਾ ਵੇਖ ਲੈਂਦਾ ਹਨਾ, ਦੇਸੀ ਦਾ ਕੰਮ ਹੈ ਤੇ ਕੈਮਰੇ ਕੂਮਰੇ ਸਾਰਾ ਬਾਈ ਨੇ ਲੱਗਿਆ। ਇਹਦਾ ਕੈਮਰੇ ਦੇ ਬਈ ਬਹੁਤ ਫਾਇਦੇ ਵੀ ਆ ਹਨਾ, ਇਹਦੇ ਲੇਬਰ ਤੇ ਵੀ ਧਿਆਨ ਰਹਿੰਦਾ ਹਨਾ।
ਸਾਰਾ ਕੁਝ ਹੀ ਆ ਬਾਈ, ਵਧੀਆ ਬਾਈ, ਕੋਈ ਮਾੜੀ ਹਰਕਤ ਕਰਦਾ ਕੋਈ ਤੁਰਿਆ ਜਾਂਦਾ ਹਨਾ, ਸਾਰਾ ਕੁਝ ਪਤਾ ਲੱਗ ਜਾਂਦਾ ਆਪਾਂ ਨੂੰ।
ਠੀਕ ਆ। ਤੇ ਇਹ ਫਾਰਮ ਕਿਹੜੀ ਰੋਡ ਤੇ ਬਈ ਆਪਣਾ?
ਹਾਂ ਹਾਂ, ਇਹ ਮੁਕਤਸਰ ਤੋਂ ਬਠਿੰਡਾ ਰੋਡ ਤੇ ਆ ਬਾਈ, ਚੰਦ ਮੈਰਿਜ ਪੈਲਸ ਤੋਂ ਅਗਲੇ ਪਾਸੇ,
ਠੀਕ।
ਫਿਰ ਕਹਦਾ ਤਿੰਨ ਤੇ ਛੇ ਛੇ ਕਰ ਦੇ ਫਿਰ ਯਾਰ।
ਬਠਿੰਡੇ ਵਾਲੇ ਪਾਸੇ।
ਆਹ ਬੰਦਾ ਸੀਗਾ ਬੋਲ ਪੋ ਮੈਂ।
ਆਹ ਬੰਦਾ ਸੀਗਾ ਆ, ਬੋਲ
ਆਹ ਤਾਂ ਫੜਾ ਦੇ।
ਰਾਜੂ, ਦੱਸ ਸਾਰੀ ਗੱਲ, ਕੀ ਗੱਲ ਗੱਲ ਹੋਈ ਆ?
ਆ ਟਿਕ ਜਾਣੀ ਪੈਰਾਂ ਚ ਪੈਰਾਂ ਟਿਕ ਜਾਣੀ।
ਹਾਂ, ਕੀ ਹੋਇਆ, ਕਿਵੇਂ ਹੋਇਆ, ਕੀ ਗੱਲ ਹੋਈ ਮੁਰਗੀ ਦੀ?
ਫਿਰ ਕਹਦਾ ਤਿੰਨ ਤੇ ਛੇ ਛੇ ਕਰ ਦੇ ਫਿਰ
रात को सरदार नहीं आया।
ਇੱਕ ਬਾਈ ਦੋਸਤੋ ਦੱਸ ਦਈਏ, ਬਾਈ ਦਾ ਇਹਦਾ ਫਾਰਮ ਨਹੀਂ, ਕਈ ਕਹਿੰਦੇ ਵੀ ਗਰੀਬ ਬੰਦੇ ਦਾ ਬਾਈ ਸਰਦਾ ਵਰਦਾ, ਕਈ ਕਹਿੰਦੇ ਅਸੀਂ ਪੈਸੇ ਵੀ ਪਾ ਦਿੰਦੇ ਆ ਬਾਈ ਦਾ ਜਿੰਨਾ ਨੁਕਸਾਨ ਹੋਇਆ।
ਯਾਰ। ਆਹ ਤਾਂ ਫੜਾ ਦੇ। ਆ ਟਿਕ ਜਾਣੀ ਪੈਰਾਂ ਚ ਪੈਰਾਂ ਟਿਕ ਜਾਣੀ।
ਬਾਈ ਵੀ ਕਰੋ ਸਰਦਾ ਵਰਦਾ ਵਧੀਆ ਹਨਾ। ਤੇ ਕੀ ਹੋਇਆ ਸੀਗਾ ਰਾਤ?
ਛੇ ਕਰਾ ਲਈਏ, ਪੰਜ ਕਰਾਉਣੀ ਕਿੰਨੇ ਦੀ ਹੈ?
रात को मैं अंडा दिया छह ट्रे, बोलता है स्कैनर लेके आओ, बोलता है इसमें नहीं होता, दूसरा तो फरार हो गया।
ਸਾਢੇ ਤਿੰਨ ਸੌ ਦੀ। ਮੰਤਰੀ ਸਾਹਿਬ ਨੂੰ ਪੁੱਛ ਲਾ। ਛੇ ਕਰਵਾ ਲਾ, ਵਧੀਆ ਚੱਲ ਠੀਕ ਹੈ। ਪੀਲੇ ਨਾ ਪਾਉਂਦੀ ਚੰਗਾ।
ਫਿਰ ਆਪਣੇ ਆਪਣੇ ਮਾਲਕ ਕੋ ਬਤਾਇਆ।
हाँ, मालिक को बताया रात को।
ਚਲੋ ਠੀਕ ਆ ਦੋਸਤੋ, ਬਈ ਰੌਲਾ ਨਿਬੜਿਆ ਹੀ ਚੰਗਾ ਹਨਾ। ਬਾਈ ਵੀ ਗਲਤੀ ਮੰਨ ਗਏ ਸਾਰੇ ਆ ਬੰਦੇ, ਸਾਰੇ ਪਿੰਡ ਦੀ ਮੋਹਤਬਾਰ ਆ, ਸਾਰੇ ਆਏ ਸੀ।
ਖੋਲੀ ਬਾਰੀ। ਹਾਂ, ਇਹ ਤਿੰਨ ਹੋਰ ਕਰ ਦੋ, ਬਾਰੀ ਖੋਲ।
ਤੇ ਬਾਕੀ ਤੁਸੀਂ ਸਾਰੇ ਆਪਦੇ ਸੁਝਾਅ ਦੇ ਦਿਓ ਜੀ।
ਤਿੰਨ ਤਿੰਨ ਹੋਰ ਰੱਖ ਲੈ। ਅੱਠ ਕਰਾਉਣੀ ਹੈ।